Kangana ranaut ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਵੱਖ-ਵੱਖ ਲੋਕ ਆ ਕੇ ਖੜ ਰਹੇ ਨੇ, ਵੱਡੀਆਂ ਜਥੇਬੰਦੀਆਂ ਖੜ ਰਹੀਆਂ ਨੇ। ਇਸੇ ਮੁੱਦੇ ਦੇ ਉੱਤੇ ਜਿਹੜਾ ਕਿੰਨਰ ਸਮਾਜ ਵੀ ਜਿਹੜਾ ਇਸ ਮੁੱਦੇ ਦੇ ਉੱਤੇ ਆਪਣਾ ਪੱਖ ਰੱਖ ਰਿਹਾ। ਸਾਡੇ ਨਾਲ Jasleen Patiala ਫੋਨ ਲਾਈਨ ਦੇ ਉੱਤੇ ਜੁੜੇ ਨੇ। ਜਸਲੀਨ, ਇੱਕ ਵੱਡੀ ਘਟਨਾ ਘਟੀ ਆ ਕੱਲ ਚੰਡੀਗੜ੍ਹ ਏਅਰਪੋਰਟ ਦੇ ਉੱਤੇ, CISF ਦੀ ਜਵਾਨ ਕੁਲਵਿੰਦਰ ਕੌਰ ਦੇ ਵੱਲੋਂ ਚਪੇੜ ਮਾਰੀ ਜਾਂਦੀ ਆ। ਇਹ ਖਬਰਾਂ ਆਉਂਦੀਆਂ ਨੇ, ਮੁੱਦਾ ਕਾਫੀ ਭਖਿਆ, ਵੱਖ-ਵੱਖ ਨਜ਼ਰੀਏ ਦੇ ਨਾਲ ਦੇਖਿਆ ਜਾ ਰਿਹਾ। ਤੁਹਾਡਾ ਨਜ਼ਰੀਆ ਕੀ ਹੈ?
ਦੇਖੋ ਜੀ, ਬਹੁਤ ਚੰਗਾ ਹੋਇਆ ਹਨਾ, kangana ਦੇ ਇੱਕ ਮੂੰਹ ਦੇ ਉੱਤੇ ਇੱਕ ਚਪੇੜ ਪਿਆ ਸੀ ਤਾਂ ਬਹੁਤ ਖੁਸ਼ ਆ ਇਸ ਗੱਲ ਤੋਂ। ਦੂਜੀ ਗੱਲ, ਜਿਹੜੀ ਮੇਰੀ ਕੁਲਵਿੰਦਰ ਭੈਣ ਆ, ਉਹਨੂੰ ਤਾਂ ਮੈਂ ਸਲੂਟ ਮਾਰਦੀ ਆ। ਉਹ ਮੇਰੀ ਭੈਣ ਆ, ਮੇਰੀ ਧੀ ਆ, ਮੇਰੀ ਬੱਚੀ ਆ। ਪਰਮਾਤਮਾ ਉਹਨੂੰ ਤਰੱਕੀਆਂ ਦੇਵੇ, ਚੜ੍ਹਦੀ ਕਲਾ ਚ ਰਹੇ, ਜੈ ਜੈਕਾਰ ਹੋਵੇ, ਉਹਦੇ ਬੱਚਿਆਂ ਨੂੰ ਵੀ ਤੰਦਰੁਸਤ, ਪਰਮਾਤਮਾ ਉਹਦੇ ਮਾਂ-ਬਾਪਾਂ ਨੂੰ ਬਹੁਤ ਤੰਦਰੁਸਤੀਆਂ ਦੇਵੇ।
ਜਸਲੀਨ, ਇੱਕ ਵੱਡਾ ਬਿਆਨ ਫਿਰ ਦਿੱਤਾ ਜਾਂਦਾਗਾ kangana ਦੇ ਵੱਲੋਂ ਲਾਈਵ ਹੋ ਕੇ। ਉਹ ਕਹਿੰਦੇ ਪੰਜਾਬ ਅੱਤਵਾਦ ਵੱਲ ਵੱਧ ਰਿਹਾ, ਪੰਜਾਬ ਉਗਰਵਾਦ ਵੱਲ ਵੱਧ ਰਿਹਾਗਾ, ਕਿ ਇਸ ਨੂੰ ਰੋਕਣ ਦੀ ਲੋੜ ਆ, ਇਸ ਨੂੰ ਠੱਲ ਪਾਉਣ ਦੀ ਲੋੜ ਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਲਗਾਤਾਰ kangana ਜਿਹੜੇ ਵਿਵਾਦਤ ਬਿਆਨ ਦਿੰਦੀ ਸੀ।
ਦੇਖੋ, ਮੈਂ ਨਾ ਇੱਕ ਤੁਹਾਡੇ ਚੈਨਲ ਦੇ ਜ਼ਰੀਏ kangana ਨੂੰ ਕਹਿਣਾ ਚਾਹੁੰਦੀ ਹਾਂ ਵੀ ਦੇਖ ਬੇਟਾ kangana, ਇਹ ਮੇਰੀ ਬੱਚੀ kangana, ਧਿਆਨ ਧਿਆਨ ਨਾਲ ਸੁਣ ਮੇਰੀ ਗੱਲ।
ਹੂੰ
ਇਹ ਦੇਖ, ਤੂੰ ਜੋ ਕਰਦੀ ਆ ਮੀਡੀਆ ਦੇ ਉੱਤੇ ਨਾ, ਤੂੰ ਜੋ ਅਸ਼ਲੀਲਤਾ ਜਿਹੜੀ ਫੈਲਾ ਰਹੀ ਆ ਨਾ, ਨਿੰਗੇ ਆ ਛੋਟੇ ਮੋਟੇ ਜਿਹੇ ਪਾ ਕੇ ਕੱਪੜੇ, ਤੂੰ ਇੱਕ ਔਰਤ, ਜਿਹੜੀ ਇੱਕ ਔਰਤ ਜਿਹਨੂੰ ਇੱਕ ਜੱਗ ਜਨਨੀ ਦਾ ਦਰਜਾ ਦਿੱਤਾ ਗਿਆ ਨਾ, ਉਸ ਔਰਤ ਨੂੰ ਜੋ ਤੂੰ ਨੀਚਾ ਦਿਖਾਉਣ ਦੀ ਬਹੁਤ ਕੋਸ਼ਿਸ਼ ਕਰਦੀ ਆ ਨਾ, ਉਹ ਤੇਰੇ ਕਰਨ ਨਾਲ ਕੁਝ ਵੀ ਨਹੀਂ ਹੋਣਾ, ਕੁਝ ਵੀ ਨਹੀਂ ਹੋਣਾ, ਜਿੱਥੇ ਮਰਜ਼ੀ ਭੱਜ ਲਾ, ਕੁਝ ਵੀ ਨਹੀਂ ਹੋਣਾ ਤੇਰੇ ਕਰਨ ਨਾਲ।
ਹੂੰ
ਤੇ ਰਹੀ ਗੱਲ ਆ ਲੈ,
पैसा लेके ऑन स्क्रीन ठुमके अलग चीज है, एक अलग चीज।
ਹਾਂ, ਦੂਜੀ ਗੱਲ ਮੈਂ ਇਹ ਕਹਿਣੀ ਆ ਵੀ ਜਿਹੜੀ ਔਰਤ ਆ ਨਾ, ਜਿਹੜੀ kangana ਹੈ ਨਾ kangana, ਉਹ ਪੈਸੇ ਲੈ ਕੇ ਨਾ ਟੀਵੀ ਦੇ ਉੱਤੇ ਸਕਰੀਨ ਤੇ ਠੁਮਕੇ ਮਾਰਨੇ ਹਨਾ ਇੱਕ ਅਲੱਗ ਚੀਜ਼ ਆ, ਔਰ ਇੱਕ ਔਰਤ ਨੂੰ ਇੱਕ ਔਰਤ ਦੀ ਤਰ੍ਹਾਂ ਰਹਿਣਾ, ਇੱਕ ਜ਼ਨਾਨੀ ਨੂੰ ਇੱਕ ਜ਼ਨਾਨੀ ਦੀ ਤਰ੍ਹਾਂ ਰਹਿਣਾ, ਇੱਕ ਉਸ ਬੀਬੀ ਨੂੰ ਸਮਾਜ ਦੇ ਵਿੱਚ ਰਹਿਣਾ, ਉਹ ਇੱਕ ਅਲੱਗ ਤਰੀਕਾ ਹੈ।
ਜੀ। ਹੂੰ ਹੂੰ
ਦੋਨੇ ਤਰੀਕੇ ਅਲੱਗ-ਅਲੱਗ ਨੇ ਹਨਾ। ਤਾਂ ਮੈਂ ਕਹਿੰਦੀ ਆ ਵੀ ਆਪਣੀ ਬਰਾਬਰੀ ਨਾ ਕਰੇ kangana ਕਿਸੇ ਨਾਲ, ਉਹ ਇਸ ਕਾਬਿਲ ਨਹੀਂ ਹੈਗੀ।
ਉਹ ਤਾਂ ਹੁਣ MP ਚੁਣੇ ਗਏ ਨੇ, ਭਾਜਪਾ ਤੋਂ ਚੋਣ ਲੜੀ ਉਹਨਾਂ ਨੇ, ਮੰਡੀ ਤੋਂ ਜਿੱਤਦੇ ਨੇ, ਚੋਣ ਜਿੱਤ ਜਾਂਦੇ ਨੇ, ਹੁਣ MP ਵੀ ਬਣ ਚੁੱਕੀ ਹੈ kangana।
ਦੇਖੋ, kangana MP ਬਣ ਗਈ, ਖੁਦਾ ਤਾਂ ਨਹੀਂ ਬਣ ਗਈ ਹੈਗੀ, ਐਮਪੀ ਓ ਬਣੀ ਆ।
ਹੂੰ ਹੂੰ
ਕੀ ਕਰ ਲੂਗੀ ਵੀ ਪਾਕਿਸਤਾਨਾਂ ਦੀ ਬੇਇੱਜ਼ਤੀ ਕਰਕੇ? ਤੁਸੀਂ ਇਹ ਦੇਖਿਆ ਵੀ ਭਾਜਪਾ ਨੂੰ ਕੋਈ ਸੀਟ ਨਹੀਂ ਆਈ, ਉਹ ਕਿੱਡੀ ਬੜੀ ਚਪੇੜ ਤੀ ਭਾਜਪਾ ਦੇ ਮੂੰਹ ਦੇ ਉੱਤੇ।
ਹੂੰ
ਇਹ ਵੀ ਤਾਂ kangana ਦੇ ਮੂੰਹ ਤੇ ਇਹ ਵੀ ਇੱਕ ਚਪੇੜ ਹੀ ਸੀ ਜਦੋਂ ਕੋਈ ਸੀਟ ਹੀ ਨਾ ਆਈ।
ਪਰ ਇਹ ਗੱਲ ਕਹੀ ਜਾ ਰਹੀ ਹੈ, ਕਹਿੰਦੇ ਹੁਣ ਉਹ ਕੁੜੀ ਦੀ ਨੌਕਰੀ ਖਤਰੇ ਦੇ ਵਿੱਚ ਹੋ ਸਕਦੀ ਆ, ਕੁੜੀ ਦੇ ਪਰਿਵਾਰ ਨੂੰ ਝੱਲਣਾ ਪੈ ਸਕਦਾ, ਕਾਫੀ ਨੁਕਸਾਨ ਹੋ ਸਕਦਾ ਗਾ।
ਦੇਖੋ ਜੀ, ਹੋਰ ਇਹ ਜਿਹੜੀ ਜ਼ਾਲਮ ਸਰਕਾਰ ਆ ਨਾ ਸਾਡੀ, ਇਹਦੇ ਤੋਂ ਵੱਧ ਹੋਰ ਕੁਝ ਵੀ ਨਹੀਂ ਕਰ ਸਕਦੀ।
ਹੂੰ
ਇਹਨੂੰ ਡਿਸਮਿਸ ਕਰ ਦੇਣਗੇ, ਉਹਨੂੰ ਫਿਰ ਕਹਿ ਦੇਣਗੇ ਜੀ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿਓ, ਇਹਨੇ ਮਾਹੌਲ ਖਰਾਬ ਕਰਤਾ, ਇਹ ਕਰਤਾ, ਉਹ ਕਰਤਾ, ਕੁਝ ਨਹੀਂ ਹੋਇਆ ਹੈਗਾ ਹੁਣ ਲੈ।
ਹੂੰ ਤੁਹਾਡਾ ਤੁਸੀਂ ਖੜੋਗੇ ਨਾਲ ਜੇ ਕੱਲ ਨੂੰ ਲੋੜ ਪੈਂਦੀ ਆ?
ਬਿਲਕੁਲ ਜੀ ਬਿਲਕੁਲ, ਮੈਂ ਤਾਂ ਉਹਦੇ ਨਾਲ ਖੜੀ ਹਾਂ ਜੀ, ਮੇਰੀ ਭੈਣ ਦੇ।
ਹੂੰ
ਮੇਰਾ ਪੂਰਾ ਕਿੰਨਰ ਸਮਾਜ ਹੈ ਜਿਹੜਾ ਉਹ ਉਸ ਕੁੜੀ ਦੇ ਨਾਲ ਖੜਾ ਏ।
ਹੂੰ
ਮੈਂ ਡਾਇਰੈਕਟ ਹੋ ਕੇ ਤੁਹਾਨੂੰ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦੀ ਹਾਂ, ਜਿੱਥੇ ਮੇਰੀ ਆਵਾਜ਼ ਜੋ ਮੇਰੀ ਭੈਣ ਕੁਲਵਿੰਦਰ ਸੁਣੂਗੀ ਨਾ, ਤਾਂ ਮੈਂ ਕਹਿੰਦੀ ਹਾਂ ਵੀ ਕੁਲਵਿੰਦਰ ਟੈਨਸ਼ਨ ਨਾ ਲੈ ਮੇਰੀ ਪੁੱਤ, ਮੇਰੀ ਬੱਚੀ, ਤੂੰ ਮੇਰੀ ਭੈਣ ਆ, ਮੇਰੀ ਆਪਦੀ ਆ ਤੂੰ, ਤਾਂ ਅਸੀਂ ਤੇਰੇ ਨਾਲ ਖੜੇ ਆ।
ਹੂੰ
ਮੇਰੀ ਪੂਰੀ ਬਰਾਦਰੀ, ਮੇਰਾ ਪੂਰਾ ਪਰਿਵਾਰ ਤੇਰੇ ਨਾਲ ਖੜਾ ਏ, ਇਸ ਗੱਲ ਦੀ ਕੋਈ ਟੈਨਸ਼ਨ ਨਾ ਲਈ।
ਜਸਲੀਨ, ਤੁਸੀਂ ਜਾਇਜ਼ ਮੰਨਦੇ ਹੋ ਜੋ ਕੁਲਵਿੰਦਰ ਨੇ ਕੀਤਾ?
ਮੈਂ ਜਾਇਜ਼, ਮੈਂ ਤਾਂ ਕਹਿੰਦੀ ਇੱਕ ਥੱਪੜ ਪਿਆ ਚਾਰ ਪੈਣੇ ਚਾਹੀਦੇ ਨੇ ਇਹਦੇ।
ਹੂੰ
ਆਤੰਕਵਾਦੀ ਕਹੇਗਾ, ਅਸੀਂ ਥੱਪੜ ਨਹੀਂ ਮਾਰਾਂਗੇ।
ਸਾਨੂੰ ਕੋਈ ਅੱਤਵਾਦੀ ਕਹੇ, ਸਾਡੀਆਂ ਕੋਈ ਸਾਡੀ ਅਸੀਂ ਆਪਣਾ ਕਿਹਦੇ ਨਾਲ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ ਨਾ, ਆਪਣਾ ਕਿਹਦੇ ਨਾਲ ਧਰਨਾ ਦੇ ਰਹੇ ਸੀ ਸ਼ਾਂਤਮਈ ਤਰੀਕੇ ਨਾਲ, ਉਹ 'ਚ ਸਾਡੀਆਂ ਮਾਵਾਂ ਭੈਣਾਂ ਭੁੱਖੀਆਂ ਰਹਿ ਕੇ ਗਈਆਂ।
ਹੂੰ
ਸਾਨੂੰ ਕਹੇ ਵੀ ਕੋਈ ਇਹ ਤਾਂ 2-200 ਦੇ ਦਿਹਾੜੀ ਤੇ ਲੈਂਦੀ, ਸਾਡਾ ਕਾਲਜਾ ਨਹੀਂ ਉਹ ਹੋਊਗਾ, ਸਾਡੇ ਅੱਗ ਨਹੀਂ ਲੱਗੂਗੀ ਕੱਪੜਿਆਂ ਨੂੰ, ਸਾਨੂੰ ਸੇਕ ਨਹੀਂ ਲੱਗੂਗਾ।
ਹੂੰ ਜੀ। ਹੂੰ ਜਸਲੀਨ, ਬਹੁਤ ਸਾਰੇ BJP ਲੀਡਰਾਂ ਦੇ ਬਿਆਨ ਆ ਰਹੇ ਨੇ ਵਿਰੋਧ ਦੇ ਵਿੱਚ ਕਿ ਇਹ ਗਲਤ ਹੋਇਆ, ਇਹ ਬੇਹੱਦ ਗਲਤ ਗੱਲ ਆ, ਜਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ।
ਵਧੀਆ ਹੋਇਆ, ਗਲਤ ਹੋਇਆ, ਸਹੀ ਕਰਕੇ ਦਿਖਾ ਦਿੰਦੇ ਨਾ ਇਹ। ਜੇ ਗਲਤ ਅਸੀਂ ਕਰਿਆ, ਸਹੀ ਕਰਕੇ ਦਿਖਾ ਦਿੰਦੇ ਇਹ।
ਹੂੰ ਹੂੰ
ਵਧੀਆ ਹੋਇਆ ਜੋ ਹੋਇਆ। ਹੁਣ ਲੈ, ਮੈਂ ਤਾਂ ਕਹਿੰਦੀ ਇਹਨਾਂ ਨੂੰ ਇੱਕੜ ਹੀ ਹੋਣਾ ਚਾਹੀਦਾ। ਹੁਣ ਲੈ,
ਜਿਹੜੇ ਕਿਸਾਨ ਭਾਈਆਂ ਨੇ ਏਦਾਂ
ਜਿਹੜੇ ਕਿਸਾਨਾਂ ਨੂੰ, ਜਿਹੜੇ ਪੂਰੇ ਦੇਸ਼ ਦਾ ਅੰਨਦਾਤਾ ਏ, ਉਹਦਾ ਢਿੱਡ ਭਰ ਰਹੇ ਆ, ਤੁਸੀਂ ਉਹਨੂੰ ਕਿਤੇ ਨਾ ਇੱਕ ਕਿਤੇ ਨਾ ਖਤਮ ਕਰਨ ਤੇ ਤੁਲੇ ਹੋਏ ਹੋ। ਤੁਸੀਂ ਤਾਂ ਵੈਸੇ ਹੀ ਕਿਸਾਨਾਂ ਨੂੰ ਮਾਰਿਆ ਪਿਆ ਏ। ਤੁਸੀਂ ਹਰੇਕ ਕਿਤੇ ਜਾ ਕੇ ਕਹਿ ਦਿੰਦੇ ਹੋ ਹਲੇ ਲੈ ਲਓ ਜੀ ਪੈਸੇ ਜਿੰਨੇ ਜ਼ਮੀਨ ਦੇ ਲੈਣੇ, ਲੈ ਲਓ ਕਰੋੜ ਰੁਪਈਆ, ਲੈ ਲਓ 2 ਕਰੋੜ ਰੁਪਈਆ। ਤੁਸੀਂ ਇਹ ਨਹੀਂ ਸੋਚਿਆ ਵੀ ਕਰੋੜ 2 ਕਰੋੜ ਦੀ ਜ਼ਮੀਨ ਖਰੀਦਣ ਵਾਲੇ ਹੋ, ਇਹ ਤਾਂ ਪੂਰੇ ਪੂਰੇ ਵਰਲਡ ਦਾ ਢਿੱਡ ਭਰਦਾ ਏ।
ਹੂੰ
ਤੁਸੀਂ ਆਤੰਕਵਾਦੀ ਕਹਿ
ਪਰ ਉਹਨਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ। ਵਾਹ ਜੀ ਵਾਹ, ਥੱਪੜ ਨਹੀਂ ਪੈਣਗੇ ਤਾਂ ਹੋਰ ਕੀ ਪੈਣਗੇ?
ਰਹੇ ਪੜੇਗਾ, ਹੋਰ ਕੀ ਪੜੇਗਾ?
ਜੀ, ਬਹੁਤ ਬਹੁਤ ਸ਼ੁਕਰੀਆ ਜਸਲੀਨ, ਤੁਸੀਂ ਸਾਡੇ ਨਾਲ ਜੁੜੇ ਤੇ ਆਪਣਾ ਪੱਖ ਰੱਖਿਆ।
ਠੀਕ ਹੈ ਜੀ, ਓਕੇ, ਧੰਨਵਾਦ।
ਧੰਨਵਾਦ।